ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਜਿੱਥੇ ਕਿ ਇੱਕ ਪਾਸੇ ਜਸਪ੍ਰੀਤ, ਜਿਸ ਨੇ Bhavkirat ਨਾਮ ਦੇ ਛੋਟੇ ਜਿਹੇ ਬੱਚੇ ਨੂੰ ਕਿਡਨੈਪ ਕੀਤਾ ਸੀ, ਉਸ ਦੇ ਦੋ ਸਾਥੀ ਹੋਰ ਵੀ ਸੀ। ਬਾਅਦ ਵਿੱਚ ਪੁਲਿਸ ਵੱਲੋਂ ਇਨਕਾਊਂਟਰ ਕੀਤਾ ਗਿਆ, ਜਸਪ੍ਰੀਤ ਦੀ ਮੌਤ ਹੋਈ। ਜਸਪ੍ਰੀਤ ਦੀ ਮੌਤ ਤੋਂ ਬਾਅਦ ਜਸਪ੍ਰੀਤ ਦੇ ਮਾਤਾ-ਪਿਤਾ ਵੱਲੋਂ ਇਹ ਪੁਲਿਸ ਉੱਤੇ ਨਿਸ਼ਾਨੀਆਂ ਸਵਾਲ ਖੜੇ ਕੀਤੇ ਗਏ ਕਿ ਉਹਨਾਂ ਨੇ ਜਾਲੀ ਇਨਕਾਊਂਟਰ ਕੀਤਾ ਹੈ। ਲੇਕਿਨ Bhavkirat ਦੇ ਦਾਦੇ ਦੀ ਇੱਕ ਆਡੀਓ ਜਿਹੜੀ ਹੈ ਵਾਇਰਲ ਹੋ ਰਹੀ ਹੈ। ਪਹਿਲਾਂ ਆਪਾਂ ਆਡੀਓ ਸੁਣਦੇ ਹਾਂ, ਫਿਰ ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਇਹਨਾਂ ਗੈਂਗਸਟਰਾਂ ਦੇ, ਇਹਨਾਂ ਸ਼ਰਾਰਤੀ ਅਨ- ਅਨਸਰਾਂ ਦੇ, ਇਹਨਾਂ ਕਿਡਨੈ- ਕਿਡਨੈਪਰਾਂ ਦੇ ਹੌਸਲੇ ਬੁਲੰਦ ਨੇ।
ਤੁਰਨ ਲੱਗੇ ਤੋਂ ਪਹਿਲਾਂ ਮੈਂ ਪੁੱਛੂੰਗਾ ਕਿੰਨਾ ਹੋਇਆ, ਜੇ ਕਬੂਲ ਹੁੰਦਾ ਉਹ ਫੇਰ ਕਰੂੰ, ਨਹੀਂ ਤੁਰਨ ਦਾ ਤੁਹਾਡੇ ਦਾ ਘਰੋਂ ਕੋਈ ਫਾਇਦਾ ਨਹੀਂ ਹੋਣਾ।
ਠੀਕ ਆ, ਕੋਈ ਨਹੀਂ, ਪੁੱਛ ਲਿਓ।
ਤੇ ਤੇ ਦੂਜੀ ਗੱਲ ਇਹ ਆ ਜੀ, ਇਹ ਕਬੂਲ ਤਾਂ ਹੋਊਗੀ ਜੇ ਹੁਣ ਤੁਹਾਨੂੰ ਦੇਖੋ ਤੁਹਾਡੇ ਨਾਲ ਕਿੱਥੇ ਤੱਕ ਆ ਗਿਆ। ਪਹਿਲੀ ਗੱਲ ਤਾਂ ਮੈਨੂੰ
ਅੱਛਾ, ਕੱਟ ਗਿਆ।
ਨਾ ਵੀ ਮੈਂ ਰੇਟ ਘਟੀ ਜਾਣਾ, ਤੁਹਾਨੂੰ ਪਹਿ- ਤੁਹਾਨੂੰ ਪਹਿਲੀ ਗੱਲ ਪੁਲਿਸ ਰੋਕਣੀ ਪੈਣੀ ਆ। ਮੈਂ ਤਾਂ ਘਟੀ ਜਾਣਾ, ਮੈਨੂੰ ਭੁਲੇਖਾ ਲੱਗਾ ਸੀ ਬੰਦੇ ਗਲਤ ਦਾ, ਤੁਸੀਂ ਬੰਦੇ ਠੀਕ ਆ ਜਿੱਦਾਂ ਵੀ ਆ।
ਬਸ ਅਸੀਂ ਤਾਂ ਕੰਮ ਕਰਨ ਵਾਲੇ ਬੰਦੇ ਆ ਵੀਰ, ਮੈਂ ਤਾਂ ਤੇਰੇ ਸਾਹਮਣੇ ਜਦੋਂ ਦੇਖ ਕੇ ਕਦੇ ਕਿਸੇ ਤੋਂ ਪਤਾ ਲੈ ਲਈ, ਅਸੀਂ ਤਾਂ ਖੇਤੀ ਕਰਨ ਵਾਲੇ ਬੰਦੇ ਆ।
ਆਪਾਂ ਕੋਈ ਨਾ ਕੋਈ ਨਾ ਜੀ, ਚਲੋ ਜਿੰਨਾ ਹੁਣ ਮੈਂ ਕਰ ਸਕਦਾ ਮੈਂ ਕਰੀ ਜਾਂਦਾ, ਕਿਉਂਕਿ ਇਹ ਕੰਮ ਮੇਰਾ ਕੋਈ ਇਕੱਲੇ ਦਾ ਨਹੀਂ, ਸਾਨੂੰ ਤਾਂ ਉੱਪਰੋਂ ਸਾਡਾ ਕੰਮ ਇਹ ਆ, ਸਾਨੂੰ ਉੱਪਰੋਂ ਕੰਮ ਆਉਂਦਾ ਹੁੰਦਾ, ਸਾਨੂੰ ਕਰਨਾ ਪੈਂਦਾ ਹੈ ਤੇ ਅਸੀਂ ਕਰ ਰਹੇ ਹਾਂ। ਮੈਂ ਸਿਰਫ ਵਿਚਾਲੇ ਗੱਲ ਕਰਨ ਵਾਲਾ ਆ, ਮੇਰਾ ਹੋਰ ਕੋਈ ਵਿੱਚ ਰੌਲਾ ਰੱਪਾ ਨਹੀਂ, ਮੈਂ ਸਿਰਫ ਵਿਚਾਲੇ ਗੱਲ ਕਰਨ ਵਾਲਾ ਆ।
ਠੀਕ ਹੈ।
ਤੇ ਪਰ ਜਿਹੜੀ ਪੁਲਿਸ ਆ ਉਹ ਤੁਹਾਨੂੰ ਰੋਕਣੀ ਪੈਣੀ ਹੈ, ਮੈਂ ਤਾਂ ਸਿਰਫ ਇੰਨਾ ਕਹਿਣਾ, ਪੁਲਿਸ ਤੁਹਾਨੂੰ ਰੋਕਣੀ ਪੈਣੀ।
ਚਲੋ ਮੈਂ ਤਾਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ, ਮੈਂ ਤਾਂ ਜ਼ੋਰ ਲਾਤਾ, ਮੈਂ ਸਭ ਨੂੰ ਕਹਿਤਾ ਭਾਈ ਵੀ ਪੁਲਿਸ ਨੂੰ ਰੋਕ ਦਿਓ ਵੀ ਮੇਰਾ ਨੁਕਸਾਨ ਨਾ ਹੋ ਜੇ, ਵੀ ਤੁਸੀਂ ਰੁਕੋ।
ਜੋ ਨਹੀਂ ਜੀ, ਹੁਣ ਹੁਣ ਮੈਂ ਬਾਰਾਂ ਵਜੇ ਤੱਕ ਦਾ ਤੁਹਾਨੂੰ ਟਾਈਮ ਦੇ ਰਿਹਾ ਵੀ ਦੇਖਦਾ ਰੁਕਦੀ ਹੈ ਕਿ ਨਹੀਂ।
ਮੈਂ
ਫਿਰ ਤਾਂ ਦੇਖੋ ਜੀ ਪੈਸੇ ਵੀ ਵਧਣਗੇ ਤੇ ਜਵਾਕ ਵੀ ਨਹੀਂ ਛੇਤੀ ਮਿਲਣਾ, ਫਿਰ ਬਹੁਤ ਲੰਬੀ ਚੀਜ਼ ਜਾਊਗੀ।
ਬਾਰਾਂ ਵਜੇ ਕਿੰਨਾ ਟਾਈਮ ਤਾਂ ਥੋੜਾ ਹੀ ਹੈ, ਮੈਨੂੰ ਹੁਣ ਕਿਸੇ ਨਾਲ ਸੰਪਰਕ ਕਰੂੰ ਮੈਂ ਤਾਂ ਹੀ ਰੋਕਾਂਗਾ, ਥੋੜਾ ਤੁਸੀਂ ਟਾਈਮ ਵੱਧ ਦੇ ਦਿਓ।
ਚਲੋ ਜੀ ਮੈਂ ਸਾਢੇ ਬਾਰਾਂ ਦਾ ਦੇ ਦਿੰਦਾ, ਕਿਸੇ ਨੂੰ ਫੋਨ ਕਰੋ ਜੇ ਪਹਿਲਾਂ
ਇੱਕ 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 ਵਜੇ ਦਾ ਟਾਈਮ ਦੇ ਦਿਓ, ਮੈਂ ਇੰਨੀ ਜੇ ਰੁਕਦੀ ਵੀ ਹੁਣ ਗਾਹਾਂ ਫੋਨ ਜਾਣ।
ਇੱਕ ਵਜੇ ਤੱਕ ਤਾਂ ਪੁਲਿਸ ਕਹਿੰਦੀ ਹੈ ਕਿ ਅਸੀਂ ਅ, ਬੰਦਿਆਂ ਦੀ ਪਛਾਣ ਲੱਭ ਦਾਂਗੇ।
ਨਹੀਂ ਜੀ, ਸਾਨੂੰ ਤਾਂ ਕਿਸੇ ਨੇ ਨਹੀਂ ਕਿਹਾ ਵੀ ਲੱਭ ਦਾਂਗੇ।
ਹਮ, ਚਲੋ ਕੋਈ ਨਾ ਜੀ, ਪਰ ਮੈਂ ਇੰਨਾ ਟਾਈਮ ਨਹੀਂ ਦੇ, ਮੈਂ ਤੁਹਾਨੂੰ ਪਹਿਲਾਂ ਸਾਢੇ ਬਾਰਾਂ ਦਾ ਦਿੱਤਾ ਸੀ, ਤੁਹਾਨੂੰ ਤੁ- ਤੁਹਾਨੂੰ ਅਹ, ਮੈਂ ਸਹੀ ਸਾਢੇ ਬਾਰਾਂ ਤੱਕ ਦਾ ਬਸ ਟਾਈਮ ਦਿੱਤਾ, ਇਹ ਤੋਂ ਵੱਧ ਕੋਈ ਨਹੀਂ, ਪੁਲਿਸ ਸਾਰੀ ਤੁਹਾਨੂੰ ਮੋੜਨੀ ਪੈਣੀ ਆ।
ਤੁਹਾਡੇ ਕੋਲੇ ਕੋਈ ਹੋਰ ਇਨਫੋਰਮੇਸ਼ਨ? ਹਾਂਜੀ,
ਹੁਣ ਜਿੰਨਾ ਫੋਨ ਕਰ ਸਕਦੇ ਹੋ ਤੁਸੀਂ ਕਰੋ ਉਹਨਾਂ ਨੂੰ, ਉਹਨਾਂ ਨੂੰ।
ਚਲੋ ਜਿਹੜੇ ਸਾਡੇ ਬੰਦੇ ਨੇ ਮੈਂ ਉਹਨਾਂ ਨੂੰ ਕਹਿ ਦੇਣਾ ਭਾਈ ਮੁੜਿਓ, ਤੇ ਬਾਕੀ ਪੁਲਿਸ ਵਾਲੇ ਜਿਹਨੇ ਉਹਨਾਂ ਨੂੰ ਕਹਿ ਦੇਣਾ।
ਹਾਂਜੀ ਤੁਹਾਡੇ ਹਾਂਜੀ ਤੁਹਾਡੇ ਬੰਦੇ ਮੁੜੇ ਹੋਣ, ਤੁਹਾਡੇ ਰਿਸ਼ਤੇਦਾਰ ਮੁੜੇ ਹੋਣ, ਤੇ ਜੇ ਹੋਰ ਵੀ ਕੋਈ ਜੋ ਵੀ ਜਾਣ ਪਛਾਣ ਦੇ ਸਾਰਿਆਂ ਨੂੰ ਮੁੜਨਾ ਪੈਣਾ।
ਠੀਕ ਠੀਕ
ਤੇ ਦੂਜੀ ਗੱਲ, ਉਸ ਤੋਂ ਬਾਅਦ ਪੁਲਿਸ ਵੀ ਗੱਜਣ ਮਾਜਰੇ ਨੇ ਲਾਈ ਆ ਤੇ ਉਹਦੇ ਤੋਂ ਹੀ ਹਟਣੀ, ਉਹਨੂੰ ਕਹੋ ਸਾਰੀ ਵਾਪਸ ਲਓ। ਤੁਸੀਂ ਉਹਨੂੰ ਇਹ ਕਹਿਣਾ ਹੈ ਉਹ ਬੱਚਾ ਦੇਣ ਨੂੰ ਮੰਨ ਗਿਆ ਬਿਨਾਂ ਪੈਸਿਆਂ ਤੋਂ, ਉਹ ਬੱਚਾ ਤਾਂ ਮੋੜਨਗੇ ਜੇ ਇਹ ਫਾਈਲ ਇੱਥੇ ਹੀ ਅੱਜ ਬੰਦ ਹੁੰਦੀ ਆ।
ਠੀਕ
ਇਹ ਫਾਈਲ ਦੁਬਾਰਾ ਨਹੀਂ ਖੁੱਲਣੀ ਚਾਹੀਦੀ।
ਠੀਕ ਹੈ।
ਜੇ ਇਹ ਬੰਦ ਹੋਊ ਤਾਂ ਛੱਡਾਂਗੇ, ਨਹੀਂ ਸਾਡੇ ਕੋਲ ਮੌਕੇ ਜਿਹਦਾ ਨਹੀਂ ਉਹ ਅਸੀਂ ਪਿੰਡ ਤਾਂ ਇੱਕੋ ਹੀ ਰਹਿਣਾ ਆ, ਸਾਰਿਆਂ ਦੇ ਸਾਂਝੇ ਆ।
ਮੈਂ ਮੈਨੂੰ ਤਾਂ ਦੇਖੋ ਮੇਰੇ ਮੇਰੇ ਤਾਂ ਮੈਂ ਤਾਂ ਵਿੱਚ ਵਿਚਾਲੇ ਪ- ਪਿਸ ਗਿਆ ਗਾ ਨਾ, ਮੈਂ ਤਾਂ ਨਾ ਕਰਨ ਵਾਲਾ ਇੰਨੇ ਜੋਗਾ ਹੈ ਨਹੀਂ ਸੀ। ਹੁਣ ਨਾ ਤਾਂ ਮੈਂ ਗੱਜਣ ਮਾਜਰੇ ਨੂੰ ਜਾਣਾ ਨਾ ਹੋਰ, ਮੈਂ ਤਾਂ ਗਰੀਬ ਆਦਮੀ ਵਿੱਚ ਵਿਚਾਲੇ ਪਿਸ ਗਿਆ। ਮੈਂ ਤਾਂ ਕ- ਕਹੀ ਜਾਂਦਾ ਵੀ ਭਾਈ ਉਹਨੂੰ ਰੋਕ ਦਿਓ, ਮੇਰਾ ਕੋਈ ਐਡੀ ਪਹੁੰਚ ਨਹੀਂ ਹੈਗੀ, ਇਹ ਆਪਦੇ ਆਪ ਕਰਾ ਰਿਹਾ, ਉਹ ਕੋਈ ਸਟੈਂਡ ਲੈ ਗਿਆ, ਮੈਂ ਤਾਂ ਕਹੀ ਜਾਂਦਾ।
ਨਹੀਂ ਜੀ, ਹਾਂਜੀ, ਠੀਕ ਆ, ਮੈਂ ਮੰਨ ਗਿਆ ਤੁਹਾਡੀ ਗੱਲ, ਉਹ ਆਪ ਸਟੈਂਡ ਲੈ ਗਿਆ ਉਹ।
ਹੁਣ ਜਿਹੜੀ ਤੁਸੀਂ ਫਾਈਲ ਬੰਦ ਕਹਿੰਦੇ ਹੋ, ਮੈਂ ਦੇਖੋ ਕਿਵੇਂ ਕਰਾਊਂਗਾ, ਕੀ ਕਰੂੰਗਾ, ਮੇਰੇ ਹੱਥ ਵੱਸ ਕੀ ਆ ਆਮ ਬੰਦੇ ਦੇ।
ਨਹੀਂ ਜੀ, ਇਹ ਤਾਂ ਜੇ ਫਾਈਲ ਬੰਦ ਦੀ ਨਹੀਂ, ਮਤਲਬ ਅੱਜ ਤੋਂ ਅੱਜ ਤੋਂ ਬਾਅਦ ਜੇ ਰੌਲਾ ਨਹੀਂ ਛਿੜਨਾ ਚਾਹੀਦਾ ਤੇ ਇਹ ਗੱਲ ਇੱਥੇ ਹੀ ਮੁੱਕੂਗੀ, ਮੁੱਕਣੀ ਅੱਜ ਛੱਡੋ, ਹੁਣੀ ਬਸ ਬਾਰਾਂ ਇੱਕ ਵਜੇ ਤੱਕ ਇਹ ਕਹਾਣੀ ਮੁੱਕਣੀ ਚਾਹੀਦੀ ਹੈ, ਤਾਂ ਤੁਹਾਨੂੰ ਬੱਚਾ ਮਿਲੂਗਾ। ਇਹ ਹੁਣ ਤੁਸੀਂ ਤੁਸੀਂ ਮੇ ਤੁਸੀਂ ਮੇ ਤੁਸੀਂ ਮੇ ਤੁਸੀਂ ਮੇਰੇ ਨਾਲ ਇੰਨਾ ਜ਼ੋਰ ਲਾ ਕੇ ਤੁਸੀਂ ਮੈਨੂੰ ਕਿੱਥੋਂ ਕਿੱਥੇ ਲੈ ਆਏ ਹੋ, ਹੁਣ ਤੁਸੀਂ ਥੋੜਾ ਜ਼ੋਰ ਉਹਨਾਂ ਨਾਲ ਲਾਓ ਆਪਦਾ, ਕਿ ਜੇ ਮੈਨੂੰ ਕਿਤੇ ਵੀ, ਕਿਉਂਕਿ ਦੇਖੋ ਮੈਨੂੰ ਖਬਰ ਆਈ।
ਠੀਕ ਹੈ ਜੀ, ਕੋਈ ਨੀ, ਮੈਂ ਮੈਂ ਲਾਉਣਾ ਜ਼ੋਰ ਆਪਦੇ ਵੱਲੋਂ। ਲਾਉਣੇ ਆ ਜੀ, ਠੀਕ।
ਇਹ ਹੈ ਜੀ ਗੱਲਬਾਤ Bhavkirat ਦੇ ਦਾਦੇ ਦੀ, ਕਿਸ ਤਰ੍ਹਾਂ ਉਹ ਗੈਂਗਸਟਰਾਂ ਦੇ ਨਾਲ ਜਾਂ ਕਿਡਨੈਪਰਾਂ ਦੇ ਨਾਲ ਗੱਲਬਾਤ ਕਰ ਰਹੇ ਨੇ, ਕਿਸ ਤਰ੍ਹਾਂ ਕਿਡਨੈਪਰਾਂ ਦੇ ਹੌਸਲੇ ਵਧੇ ਹੋਏ ਨੇ, ਕਿਸ ਤਰ੍ਹਾਂ ਦੀਆਂ ਧਮਕੀਆਂ ਦਿੰਦੇ ਨੇ ਕਿ ਨਾ ਬੱਚਾ ਮਿਲਣਾ, ਨਾ ਪੈਸੇ ਵੀ ਲੈ ਲੈਣੇ ਆ, ਇਹ ਪੁਲਿਸ ਤੇ ਗੱਲ ਨਾ ਪਹੁੰਚਾਓ। ਇਹ Bhavkirat ਦੇ ਦਾਦਾ ਜੀ ਦੀ ਆਡੀਓ ਹੈ ਜਿਹੜੀ ਸੋਸ਼ਲ ਮੀਡੀਆ ਤੇ ਅੱਗ ਵਾਂਗੂ ਫੈਲ ਰਹੀ ਹੈ। ਇਸ ਦੇ ਵਿੱਚ ਕੌਣ ਗਲਤ ਹੈ, ਕੌਣ ਸਹੀ ਹੈ, ਤੁਸੀਂ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਣਾ ਹੈ ਜੀ। ਧੰਨਵਾਦ।